40 ਸਿੰਘ ਚਮਕੌਰ ਦੀ ਗੜੀ ਅੰਦਰ ਜਦੋਂ ਨਾਲ ਚਰਵਾ ਆਣਖ ਆਣਦੇ ਸੂਰਮੇ ਮਰ ਰਹੇ ਸੀ ਸਿੱਖੀ ਦੇ ਵਿੱਚ ਜੋ ਸ਼ਹੀਦੀ ਦਾ ਕਨਸੈਪਟ ਹੈ ਉਹ ਕਨਸੈਪਟ ਬੇਸਿਕਲੀ ਗੁਰਨਾਨਕ ਪਾਤਸ਼ਾਹ ਦੇ ਟਾਈਮ ਤੋਂ ਸ਼ੁਰੂ ਹੋ ਗਿਆ ਉਹ ਨਾਨਕ ਪਾਤਸ਼ਾਹ ਦੀ ਜਦੋਂ ਉਦਾਸੀ ਦੇ ਦੌਰਾਨ 1515 ਦੇ ਵਿੱਚ ਚੌਥੀ ਉਦਾਸੀ ਦੇ ਦੌਰਾਨ ਗੁਰਨਾਨਕ ਪਾਤਸ਼ਾਹ ਜਦੋਂ ਮੱਕੇ ਮਦੀਨੇ ਵਾਲੇ ਪਾਸੇ ਗਏ ਨੇ ਕਾਬੇ ਵਿੱਚ ਉਹਨਾਂ ਦੀ ਡਿਬੇਟ ਹੋਈ ਹੈ ਭਾਈ ਰੁਕਮੁਦੀਨ ਨਾਲ ਜੋ ਕਿ ਹੈੱਡ ਕਾਸਤੀਜ ਨੇ ਆਪਣੇ ਮੱਕੇ ਮਦੀਨੇ ਦੇ اور ਕਾਬੇ ਦੇ ਔਰ ਉਹਨਾਂ ਨੇ ਫਿਰ ਗੁਰੂ ਨਾਨਕ ਸਾਹਿਬ ਦੇ ਨਾਲ ਡਿਬੇਟ ਹੋਣ ਤੋਂ ਬਾਅਦ ਉਹ ਆਪਣਾ ਸਿੱਖ ਫੇਦ ਦੇ ਵਿੱਚ ਆ ਗਏ ਔਰ ਸਿੱਖ ਫੇਦ ਦੇ ਵਿੱਚ ਆਉਣ ਤੋਂ ਬਾਅਦ ਤਕਰੀਬਨ ਗੁਰਨਾਨਕ ਪਾਸ਼ਾ ਉੱਥੇ 5.5 ਮਹੀਨੇ ਰਹੇ ਜੋ ਇਤਿਹਾਸਿਕ ਸਰੋਤ ਦੱਸਦੇ ਨੇ ਔਰ ਗੁਰਨਾਨਕ ਪਾਸ਼ਾ ਬਾਅਦ ਦੇ ਵਿੱਚ ਇਜੀਪਟ ਔਰ ਜਰੂਸਲਮ ਔਰ ਯੂਰਪ ਔਰ ਫਿਰ ਬਾਅਦ ਦੇ ਵਿੱਚ ਲੈਂਡ ਰੂਟ ਦੇ ਰਸਤੇ ਬਗਦਾਦ ਪਹੁੰਚ ਕੇ ਔਰ ਫਿਰ ਆਪਣਾ ਭਾਰਤ ਦੀ ਧਰਤੀ ਤੇ ਵਾਪਸ ਪਹੁੰਚ ਗਏ ਨੇ ਤੇ ਜਿਹੜੇ ਪਾਈ ਰੁਖਮੁਦੀਨ ਜੋ ਸਿੱਖ ਬਣ ਗਏ ਸੀਗੇ ਕਾਬੇ ਦੇ ਹੈੱਡ ਕਾਜ਼ੀ ਹੁਣ ਹੈੱਡ ਕਾਜ਼ੀ ਕਾਬੇ ਦੇ ਸਿੱਖ ਬਣਨ ਤੋਂ ਬਾਅਦ ਪੂਰੇ ਮੁਸਲਮ ਜਗਤ ਦੇ ਵਿੱਚ ਹਲਚਲ ਮਚ ਗਈ ਵੀ ਜੋ ਮੁਖੀ ਹੈ ਧਾਰਮਿਕ ਮੁਖੀ ਹੈ ਉਹ ਸਿੱਖ ਹੋ ਗਿਆ ਤੇ ਉਹਨਾਂ ਦੇ ਜੜੀਆਂ ਜੜਾਂ ਸੀਗੀਆਂ ਉਹ ਮੁਸਲਮ ਧਰਮ ਦੀਆਂ ਹਿੱਲ ਗਈਆਂ ਤੇ ਉੱਥੇ ਅਮੀਰਾ ਨੇ ਫਿਰ ਰੁਖਮੁਦੀਨ ਨੂੰ ਘੇਰ ਲਿਆ ਪਾਈ ਰੁਖਮੁਦੀਨ ਨੂੰ ਤੇ ਸੱਤ ਸਜ਼ਾਵਾਂ ਉਹਨਾਂ ਨੂੰ ਸੁਣਾਈਆਂ ਗਈਆਂ ਅਮੀਰਾ ਦੁਆਰਾ ਜਦੋਂ 6ਵੀਂ ਸਜ਼ਾ ਪੂਰੀ ਹੋ ਗਈ ਇਹ ਤਾਜ਼ੂਦੀਨ ਨਕਸ਼ਬੰਦੀ ਦੀ ਡਾਇਰੀ ਚ ਲਿਖਿਆ ਵਾਈ ਵਿਟਨੈਸ ਹੈ ਸਾਰੇ ਇਸ ਇਨਸੀਡੈਂਟ ਤੇ ਤੇ ਉਹਨਾਂ ਨੂੰ ਸੱਤ ਸਜ਼ਾਵਾਂ ਸੁਣਾਈਆਂ ਗਈਆਂ 6ਵੀਂ ਸਜ਼ਾ ਚ ਭਾਈ ਰੁਕਮੁਦੀਨ ਨੂੰ ਰੇਤ ਚ ਪੁੱਠਾ ਟੰਗਿਆ ਹੁੰਦਾ ਔਰ ਉਹਨਾਂ ਕਹਿੰਦੇ ਵੀ ਤੁਸੀਂ ਆਪਣਾ ਮੁਸਲਮਾਨ ਫੇਥ ਤੇ ਵਿੱਚ ਵਾਪਸ ਆ ਜਾਓ ਔਰ ਅਮੀਰ ਕਹਿੰਦਾ ਜੀ ਕਿ ਤੁਸੀਂ ਆਪਣਾ ਆਪਣਾ ਕਾਗਜ਼ ਤੇ ਕਲਮ ਵੀ ਮਗਾਈ ਜਾਂਦੀ ਹੈ ਕਿ ਇਹਨਾਂ ਨੂੰ ਲਿਖਵਾ ਕੇ ਲੋਕ ਇਹ ਮੁਸਲਮਾਨ ਫੇਥ ਤੇ ਵਿੱਚ ਵਾਪਸ ਆ ਗਏ ਜੀ ਤੇ ਜਦੋਂ ਭਾਈ ਰੁਖਮਦੀਨ ਨੂੰ ਬਾਹਰ ਕੱਢਿਆ ਅੰਦਰੇ ਚੋਂ ਪੁਠਾ ਟੰਗਿਆ ਹੁੰਦਾ ਤੇ ਉਹ ਕਹਿੰਦੇ ਵੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਉਹ ਕਹਿੰਦੇ ਰੁਬੀਆਨ ਕਿਤਾਬੇ ਇਲਿਮ امام حضرت ਨਾਨਕ ਮਮ ਵੀ ਜੋ ਇਲਾਹੀ ਬਾਣੀ ਕੋ ਨਾਨਕ ਸਾਹਿਬ ਦੇ ਗਏ ਨੇ ਆ ਉਹਦੇ ਨਾਲ ਹੀ ਪਾਟ ਤਾਰਾ ਹੋਏਗਾ ਹੁਣ ਮੈਂ ਤਾਂ ਉਸੇ ਰਸਤੇ ਹੀ ਅਕਾਲਪੁਰ ਕੁਸ ਖੁਦਾ ਅੱਲਾ ਮੀਆਂ ਕੁਲ ਮਤਲਬ ਉਹੀ ਰਸਤਾ ਮੈਂ ਫੜਾਂਗਾ ਮਿਲਨ ਦਾ ਤੇ ਫਿਰ ਭਾਈ ਰੁਖਮਦੀਨ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਰਾਤ ਦਾ ਪਿਛਲਾ ਪੈਰ ਅਤ ਦੇ ਸਿਆਲਾਂ ਵਿੱਚ ਗੁਜ਼ਰ ਰਿਹਾ ਸੀ ਮਾਤਾ ਗੁਜਰੀ ਜੀ ਤੇ ਗੁਰਾਂ ਦੇ ਲਾਲ ਸਤਲੋਜ ਤੇ ਪਤਨਾ ਤੇ ਤੁਰੇ ਜਾ ਰਹੇ ਗੁਰੂ ਦੇ ਮਹਿਰ ਮਾਤਾਵਾਂ ਵੱਖਰੇ ਪੈਂਡਿਆਂ ਤੇ ਨੇ ਗੁਰੂ ਗੋਬਿੰਦ ਸਿੰਘ ਪਾਸ਼ਾ ਆਪਣੇ 50 ਸਿੰਘਾਂ ਦੇ ਨਾਲ ਚਮਕੌਰ ਪਹੁੰਚ ਗਏ ਨੇ ਇਥੇ ਉਹਨਾਂ ਦੇ ਵੱਡੇ ਸਹਹਜਾਦੇ ਸਹਹਜਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਨਾਲ ਨੇ ਪਾਲਤ ਪੁੱਤਰ ਸਹਹਜਾਦਾ ਜ਼ੋਰਾਵਰ ਸਿੰਘ ਪੰਜ ਪਿਆਰੇ ਭਾਈ ਮਣੀ ਸਿੰਘ ਦਾ ਇੱਕ ਭਰਾ ਤੇ ਤਿੰਨ ਪੁੱਤਰ ਉਹ ਵੀ ਨਾਲ ਨੇ ਉਹ ਫਰਿਆਦੀ ਕਸ਼ਮੀਰੀ ਪੰਡਤ ਜੋ ਗੁਰਤੇਗ ਬਹਾਦਰ ਪਾਸ਼ਾ ਕੋਲ ਆਏ ਸਨ ਪੰਡਤ ਕਿਰਪਾ ਰਾਮ ਜੋ ਬਾਅਦ ਵਿੱਚ ਗੁਰੂ ਦੇ ਸਿੰਘ ਸਾਜ ਕਿਰਪਾ ਸਿੰਘ ਹੋ ਗਏ ਉਹ ਵੀ ਨਾਲ ਨੇ ਮੱਖਣਸ਼ਾਲਾ ਵਾਣਾ ਦਾ ਪੁੱਤਰ ਭਾਈ ਜਵਾਨ ਸਿੰਘ ਨਾਲ ਨੇ ਭਾਈ ਸੰਤ ਸਿੰਘ ਭਾਈ ਸੰਗਤ ਸਿੰਘ ਵੀ ਨੇ ਰੇਤ ਦੇ ਟਿੱਬਿਆਂ ਤੇ ਸਰਕੰਡਿਆਂ ਨਾਲ ਕਿਰਿਆ ਚਮਕੌਰ ਨਿੱਕਾ ਜਾਂ ਪਿੰਡ ਉਸ ਵੇਲੇ ਸਤਲੁਜ ਦਰਿਆ ਦੇ ਕੰਢੇ ਸੀ ਪਾਸ਼ਾ ਦਾ ਇਲਾਕਾ ਵੇਖਿਆ ਹੋਇਆ ਸੀ ਉਹ ਪਹਿਲਾਂ ਵੀ ਕੁਰਖ ਖੇਤਰ ਤੋਂ ਵਾਪਸੀ ਵੇਲੇ ਇੱਥੇ ਆ ਚੁੱਕੇ ਸਨ ਇੱਥੇ ਪਹੁੰਚ ਉਹਨਾਂ ਯੁੱਧ ਦੀ ਫੌਰੀ ਤਿਆਰੀ ਕੀਤੀ ਅਤੇ ਗੜੀ ਦੀ ਮੰਗ ਕੀਤੀ ਗੜੀ ਪਿੰਡ ਦੇ ਚੌਧਰੀ ਰਾਏ ਜਗਤ ਸਿੰਘ ਤੇ ਰੂਪचंद ਉਹ ਰਾਜਪੂਤ ਭਰਾਵਾਂ ਦੀ ਸੀ ਕੁਝ ਇਤਿਹਾਸਕਾਰ ਇਹਨੂੰ ਬੁੱਧੀ ਚੰਦੀ ਗੜੀ ਵੀ ਕਹਿੰਦੇ ਆਂ ਪੌਮ ਦੇ ਸ਼ਹੀਦ ਨਹੀਂ ਉਹ ਕਫਣਾ ਨੂੰ ਲੋਚਦੇ ਜਿਹੜਾ ਸ਼ਹੀਦ ਹੁੰਦਾ ਨਾ ਮਹਾਰਾਜ ਦੇ ਬੋਲ ਨੇ ਇਹ ਮਹਾਰਾਜ ਦੇ ਬੋਲ ਨੇ ਵੀ ਕੋਈ ਬਤੀਰਾ ਅੱਧ ਨਹੀਂ ਕਰ ਸਕਦੇ ਅਸੀਂ ਹਨਾ ਇਹ ਦੁਨਿਆਵੀ ਨੇ ਜਿਹੜੇ ਬਾਬਾ ਜੀ ਸਿੰਘ ਦਾ ਜਨਮ ਪੋਂਡਾ ਸਾਹਿਬ ਹੈ ਚਾਰ ਸਹਿਬਿਆਦਿਆਂ ਦਾ ਜਨਮ ਅਨੰਦਪੁਰ ਸਾਹਿਬ ਹੁੰਦਾ ਹੁਣ ਉਹ ਚਾਰਾਂ ਚੋਂ ਤਿੰਨ ਬਾਬਾ ਫਤਿਹ ਸਿੰਘ ਜੀ ਇਹ ਬਾਬਾ ਜਰਾਵਰ ਸਿੰਘ ਨੇ ਤੇ ਬਾਬਾ ਜੁਝਾਰ ਸਿੰਘ ਨੇ ਪੰਜਵਾਂ ਸਹਿਬਿਆਦਾਂ ਮਹਾਰਾਜ ਦਾ ਖਾਲਸਾ ਪੰਥ ਹੈ ਖਾਲਸਾ ਪੰਥ ਦਾ ਜਨਮ ਅਨੰਦਪੁਰ ਸਾਹਿਬ ਹੁੰਦਾ ਹੁਣ ਜਿਹੜੇ ਚਾਰ ਸਹਿਬਿਆਦੇ ਨੇ ਉਹ ਦੇ ਰੂਪ ਚ ਹਨਾ ਉਹ ਦੇ ਰੂਪ ਚ ਉਹ ਕਿਤੇ ਓਲਾ ਕਰ ਗਏ ਨੇ ਜਿਹੜਾ ਪੰਜਵਾਂ ਸਹਬਿਆਦਆ ਮਹਾਰਾਜ ਦਾ ਪੰਜਵਾਂ ਪੁੱਤਰ ਹੈ ਹੁਣ ਇਹ ਉਹਲਾ ਨਹੀਂ ਕਰਨਾ ਕਦੇ ਉਹ ਅਮਰ ਹੈ ਇਮੋਰਟਲ ਹੈ ਉਹ ਸਦਾ ਰਹੂਗਾ ਸਦੀਵੀ ਰਹੂਗਾ ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਤਾਰਿਫ ਹੋ ਕਮ ਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਹੋ ਕਮ ਹੈ ਸ਼ਹੀਦੀਆਂ ਸ਼ਹਾਦਤ ਇਸੇ ਨਾਵੇਂ ਸਿੱਖੀ ਨਾਲ ਅਗਮੀ ਮਹਿਕ ਦੀ ਤਰ੍ਹਾਂ ਆਣ ਜੁੜੇ ਨੇ ਸ਼ਹੀਦੀਆਂ ਦੀ ਦਾਸਤਾਨ ਵੱਡੇ ਜਜ਼ਬਿਆਂ ਦੇ ਸੋਹਲੇ ਨੇ ਪਾਸ਼ਾ ਨੇ ਜੋ ਸਿੰਘਾਣੂ ਪੌਲ ਦਿੱਤੀ ਉਹ ਦੁਨੀਆ ਦੀ ਕਿਸੇ ਵੀ ਹਕੂਮਤ ਨੂੰ ਰਾਸ ਆ ਹੀ ਨਹੀਂ ਸਕਦੀ ਦੁਨੀਆ 'ਚ ਲੋਭ ਲਾਲਚ ਵਸਦੇ ਨੇ ਧੱਕੇਸ਼ਾਈਆਂ ਅਤੇ ਜੀ ਹਜ਼ੂਰੀਆਂ ਨੇ ਪਾਸ਼ਾ ਨੇ ਖਾਲਸਾ ਹੋਵੇ ਖੁਦ ਖੁਦਾ ਦੀ ਤਸ਼ਬੀਹਾਂ ਵੰਡ ਦਿੱਤੀਆਂ ਨੇ ਭਾਈ ਰਤਨ ਸਿੰਘ ਪੰਗੋ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦਾ ਜ਼ਿਕਰ ਹੈ ਕਾਲ ਸੋ ਹੋਵੇ ਖੁਦ ਖੁਦਾ ਜਿਮਖੂ ਵੀ ਖੁਬ ਖੁਦਾਈ ਆ ਨਾ ਮਾਨੇ ਆਨ ਕੀ ਇੱਕ ਸੱਚੇ ਬਿਨ ਪਾਤਸਾ ਪ੍ਰੋਫੈਸਰ ਪੂਰਨ ਸਿੰਘ ਲਿਖਦੇ ਨੇ ਕਿ ਖਾਲਸਾ ਅਕਾਲੀ ਹੈ ਕਾਲ ਤੋਂ ਮੁਕਤ ਉਸਨੇ ਆਪਣੇ ਸਰੀਰ ਦਾ ਮੋਹ ਤਿਆਗ ਦਿੱਤਾ ਉਸ ਦੀ ਚੇਤਨਾ ਵਿੱਚੋਂ ਮੌਤ ਪਾਪ ਅਤੇ ਮੈਂ ਗਾਇਬ ਹੋ ਚੁਕੇ ਨੇ ਸ਼ਾਹਾਂ ਦੇ ਚੋਜ ਨਹੀਂ ਪਰ ਮੁਗਲਿਆ ਹਕੂਮਤ ਲਈ ਤਾਂ ਵੱਡਪਾਗੀ ਚਿੰਤਾ ਸੀ 1699 ਦੀ ਵਿਸਾਖੀ ਕੀ ਸੀ ਜੋ ਚਮਕੌਰ ਦੀ ਜੰਗ 'ਚ ਦੁਸ਼ਮਣਾਂ ਨੇ ਵੇਖੀ ਇਹਦਾ ਬਿਆਨ ਆਧਰਮ ਸਮਾਜ ਤੋਂ ਦਰਸ਼ਨ ਰਾਵਣ ज करते देने। जब दशम पिता गुरु गोविंद सिंह जी आए उन्होंने इस बात को समझा महसूस किया कि ईश्वर ने हम सबको एक बनाया उन्होंने कहा भी हम भी एक पिता एकस के हम बारक और करके दिखाया एक ही खांडा पोला बनाया और उस एक में ही सबको अमृत दिया पांच दलितों को और पांच दलितों के हाथ से खुद अमृत लिया और इसका परिणाम क्या निकल के आया परिणाम ये निकल के आया कि जब दोबारा सोमनाथ मंदिर पे हमला हुआ तो उसके दरवाजे को लूट के ले जाया जा रहा था मगर उन दलितों ने जिनके हाथ में गुरु गोबिंद सिंह जी ने श्री साहेब तलवार हथियार जिनके हाथ में दिया था और कह के दिया था कि जब धर्म पे इंसानियत के ऊपर हमला हो उस वक्त हथियार उठाना जबर के खिलाफ ये हथियार उठाना गरीबी ਛਾਨ ਦਿੱਤੀ ਹੈ ਚੱਕ ਤੇ ਗਰੀਬੀ ਐਸੀ ਛਾਨ ਦਿੱਤੀ ਹੈ ਸ਼ੁੱਧ ਪਹਿਚਾਨ ਦਿੱਤੀ ਹੈ ਆਮ ਬੰਦੇ ਖਾਸ ਪਹਿਚਾਨ ਦਿੱਤੀ ਹੈ ਪ੍ਰੋਫੈਸਰ ਪੂਰਨ ਸਿੰਘ ਦਸ਼ਮੇਸ਼ ਪਾਸ਼ਾ ਬਾਰੇ ਜੋ ਬਿਆਨ ਪਟਨਾ ਸਾਹਿਬ ਵਿਖੇ ਕਰਦੇ ਨੇ ਉਹ ਚਮਕੌਰ ਦੀ ਜੰਗ 'ਚ ਵਾਪਰੇ ਖਾਲਸੇ ਦੇ ਜਲਵਾ ਵਿੱਚ ਮਹਿਸੂਸ ਹੁੰਦਾ ਹੈ ਸਵੇਰ ਦੇ ਸੂਰਜ ਦੀ ਸੁਨਹਿਰੀ ਰੌਸ਼ਨੀ ਦਾ ਅਨੰਦ ਮਾਣਦਿਆਂ ਉਹ ਮੈਨੂੰ ਗੰਗਾ ਦੇ ਕੰਢੇ ਬੈਠੇ ਨਜ਼ਰ ਆਉਂਦੇ ਨੇ ਮਨ ਦੀਆਂ ਧਿਆਨ ਲੀਨ ਅੱਖਾਂ ਗੋਬਿੰਦ ਨੂੰ ਮਹਿਸੂਸ ਕਰਦੀਆਂ ਨੇ ਉਹਨਾਂ ਲਈ ਮੁਹੱਬਤ ਮੈਨੂੰ ਉਹਨਾਂ ਦੇ ਹੋਰ ਰੂਪ ਵਿਖਾਉਂਦੀ ਹੈ ਉਹ ਨਜ਼ਰ ਆਉਂਦੇ ਨੇ ਸੁਨਹਿਰੀ ਤੀਰਾਂ ਨੂੰ ਆਪਣੀ ਕਮਾਂਡ ਤੇ ਖਿੱਚਦੇ ਹੋਏ ਮਹਿਸੂਸ ਹੁੰਦਾ ਹੈ ਕਿ ਪੂਰੇ ਦਾ ਪੂਰਾ ਪਟਨਾ ਗੋਬਿੰਦ ਹੋ ਗਿਆ ਹੈ ਔਰ ਰੋਸ਼ਨੀ ਦਾ ਮਜਸਮਾ ਨੇ ਜਿੱਥੇ ਲੋਕਾਂ ਨੂੰ ਖੁਦਾ ਨਜ਼ਰ ਆਉਂਦਾ ਹੈ ਆਨੰਦ ਅਤੇ ਖੇੜਾ ਆ ਜਾਂਦਾ ਜਦੋਂ ਮਿਹਰ ਦੀ ਨਜ਼ਰ ਨਾਲ ਵੇਖਦੇ ਨੇ ਛੁੰਦੇ ਨੇ ਗੜੀ ਦੀਆਂ ਚੋਹਾ ਬਾਈਆਂ ਨਾਲ 8-8 ਸਿੰਘ ਤੈਨਾਤ ਨੇ ਗੜੀ ਦੇ ਦਰਵਾਜ਼ੇ ਦੀ ਪਹਿਰੇਦਾਰੀ ਭਾਈ ਮਦਨ ਸਿੰਘ ਤੇ ਕਾਠਾ ਸਿੰਘ ਨੂੰ ਦਿੱਤੀ ਹੈ ਰਾਤ ਦਾ ਪਿਛਲਾ ਪਹਿਰ ਜਾ ਰਿਹਾ 8 ਪੋ ਦਾ ਸੂਰਜ ਤਵਾਰੀਖ ਦਾ ਸੁਨਹਿਰੀ ਸਫਲ ਲੇਖਨ ਨੂੰ ਉਤਾਰੂ ਹੈ ਕਿੰਜ ਲੜੇ ਸੀ ਸੂਰਮੇ ਚਮਕੌਰ ਵਿੱਚ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਮਤਾਬਕ ਪਹਿਲਾ ਜਥਾ ਭਾਈ ਹਿੰਮਤ ਸਿੰਘ ਦਾ 20 ਸਿੰਘਾਂ ਨਾਲ ਗੜੀ ਵਿੱਚੋਂ ਬਾਹਰ ਨਿਕਲਿਆ ਜਦ ਹਿੰਮਤ ਸਿੰਘ ਜੀ 20 ਹਾਂ ਕੁ ਸਿੰਘਾਂ ਸਮੇਂ ਸਾਹਮਣੇ ਮੱਥੇ ਲੜ ਕੇ ਬਿਆੰਤ ਵੈਰੀਆਂ ਨੂੰ ਮਾਰ ਕੇ ਸ਼ਹੀਦ ਹੋ ਗਏ ਅਰ ਸਾਹਿਬ ਅਜੀਤ ਸਿੰਘ ਜੀ ਨੇ ਗੁਰੂ ਪਿਤਾ ਪਾਸੋਂ ਆਗਿਆ ਮੰਗੀ ਤਾਂ ਮਹਾਰਾਜ ਜੀ ਨੇ ਬੜੀ ਖੁਸ਼ੀ ਨਾਲ ਪਿੱਠ ਠੋਕ ਕੇ ਆਕਿਆ ਕਿ ਆਕਾਰਪੁਰਖ ਤੋਂ ਇਹੋ ਮੰਗਦੇ ਹਨ ਜਦ ਆਵ ਕੀ ਯੋਦ ਨਿਦਾਨ ਬੜਾ ਹੈ ਅਤ ਹੀ ਰਣ ਮੈ ਤਵਜੂਚ ਭਰੋ ਬਿਜਲੀ ਚੱਕਦੀ ਵੇਖ ਅਜੀਤ ਸਿੰਘ ਦੀ ਬੱਤਲ ਰੋਖ ਬਰਸਾਤ ਦਾ ਕਰ ਰਹੀ ਸੀ ਹੈ ਸੀ ਤਾਂ ਜਵਾਨਾਂ ਦੀ ਚੋਈ ਪਾਸੀ ਅਣਖ ਆਣ ਤੇ ਸੂਰਮੇ ਮਰ ਰਹੇ ਸੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਉਮਰ 19 ਸਾਲ ਸੀ ਵੱਡੇ ਵੀਰ ਨੂੰ ਸ਼ਹੀਦੀ ਜਾਮ ਚੱਕਦਿਆਂ ਵੇਖ ਕੇ ਜੁਝਾਰ ਸਿੰਘ ਨੂੰ ਵੀ ਚਾ ਚੜ ਗਿਆ ਸਹਿਜਾਦਾ ਜੁਝਾਰ ਸਿੰਘ 15 ਸਾਲ ਦੇ ਸਨ ਜ਼ਿਕਰ ਹੈ ਕਿ ਭਾਈ ਸਾਹਿਬ ਸਿੰਘ ਸਮੇਤ 7-8 ਸਿੰਘਾਂ ਨਾਲ ਸਹਿਜਾਦਾ ਜੁਝਾਰ ਸਿੰਘ ਮੈਦਾਨ ਵਿੱਚ ਸਨ ਤੇ ਸਾਹਮਣੇ ਸੀ ਵਾਢਾਕਾਰੀ ਮੁਗਲਿਆ ਫੌਜ ਉਸ ਰਾਤ ਜਿਵੇਂ ਮੁਗਲਾਂ ਤੇ ਪਠਾਣਾਂ ਨਾਲ ਜੁਝਾਰ ਸਿੰਘ ਜੂਝੇ ਮੁਗਲਾਂ ਨੂੰ ਵੀ ਭੁਲੇਖੇ ਪੈਂਦੇ ਕਿ ਜੁਝਾਰ ਸਿੰਘ ਲੜ ਰਿਹਾ ਜਾਂ ਅਜੀਤ ਸਿੰਘ ਹੀ ਅਜੇ ਜਿਉਂਦੇ ਨੇ ਆਪਣੇ ਭਰਾ ਵਾਂਗ ਉਹ ਜੂਹਾਰ ਸਿੰਘ ਲੜ ਰਹੀ ਸਨ ਸਾਹਮਣੇ ਮੁਗਲ ਮੁਕਾਬਲਾ ਕਰ ਰਹੀ ਸਨ ਦਿਲ ਅੰਦਰ ਖੌਫ ਪਸਰਿਆ ਹੋਇਆ ਸੀ ਕਿਉਂਕਿ ਸਾਹਮਣੇ ਪੁੱਤ ਗੁਰੂ ਗੋਬਿੰਦ ਸਿੰਘ ਦਾ ਸੀ ਸ਼ਹੀਦੀਆਂ ਦਾ ਗੀਤ ਲਿਖਿਆ ਜਾ ਰਿਹਾ ਸੀ ਅਸਮਾਨ ਨੂੰ چیرਦੀ ਕਿਰਪਾਨ ਨੇ ਲਹੂ ਦੀਆਂ ਫੁਹਾਰਾਂ ਚਲਾਉਂਦੇ ਆ ਉਹਦੀ ਅਤ ਸਰਦੀ ਨੂੰ ਸੌਣ ਦਾ ਮਹੀਨਾ ਛਾੜ ਦਿੱਤਾ ਸੀ ਕਿਹਾ ਸਦਕੇ ਲਾਲ ਜਝਾਰ ਤਾਈ ਦਸਮ ਪਿਤਾ ਨੇ ਪੜਾ ਪਿਆਰ ਦੇ ਨਾਲ ਉਹ ਤਰਵੇਖ ਸ਼ਹੀਦियां ਕੋਈ ਆਮ ਵਰਤਾਰਾ ਨਹੀਂ ਪੋ ਦਾ ਮਹੀਨਾ ਇਸ ਧਰਤੀ ਤੇ ਤਪਸਵੀ ਬਣ ਜਾਂਦਾ ਅਣਗਿਣਤ ਸੋਹਲੇ ਅੱਜ ਵੀ ਅਤੇ ਕੱਲ ਵੀ ਲਿਖੇ ਜਾਣਗੇ ਇਤਿਹਾਸ ਦੀ ਖੁਸ਼ਬੂ ਨਾਲ ਸਿੰਘਾਂ ਦਾ ਚਾਹ ਉੱਗੜ ਪੈਂਦਾ 1704 ਚ ਸਹਿਜਾਦਿਆਂ ਦੀਆਂ ਸ਼ਹੀਦियां ਹੋਣ ਚਮਕੌਰ ਦੀ ਜੰਗ ਹੋਵੇ ਪਰਿਵਾਰ ਵਿਛੋੜਾ ਹੋਵੇ 1711 ਤੋਂ ਹੁਣ ਤੱਕ ਕਵੀ ਸੈਨਾਪਤ ਭਾਈ ਦੁੰਨਾ ਸਿੰਘ ਹਡੂਰੀਆ ਅੱਲਾ ਯਾਰ ਖਾਂ ਜੋਗੀ ਜਈਆਂ ਸ਼ਖਸੀਅਤਾਂ ਨੇ ਕਲਮ ਬਾਦ ਕੀਤਾ ਇਸ ਬਾਰੇ ਸ਼ਹੀਦੀ ਪ੍ਰਸੰਗਾਂ ਨੂੰ ਸੰਪਾਦਿਤ ਕਰਨ ਵਾਲੇ ਜਲੰਧਰ ਤੋਂ ਚੇਤਨ ਸਿੰਘ ਕੁਝ ਇੰਜ ਬਿਆਨ ਕਰਦੇ ਨੇ ਸਾਹਿਬਜ਼ਾਦਿਆਂ ਬਾਰੇ ਸਭ ਤੋਂ ਪਹਿਲਾ ਜ਼ਿਕਰ ਜਿਹੜਾ ਆ ਉਹ ਕਵੀ ਸੈਨਾਪਤ ਜਿਹਦਾ ਅਸਲ ਨਾਮ ਚੰਦਰ ਸੈਨ ਸੀ ਉਸ ਨੇ ਗੁਰਸੋਭਾ ਗ੍ਰੰਥ ਲਿਖਿਆ ਹੈਗਾ ਉਹਦੇ ਵਿੱਚ ਪਹਿਲੋ ਚਮਕੌਰ ਦੀ ਜੰਗ ਦਾ ਤੇ ਸਹਿਬਜ਼ਾਦਿਆਂ ਦਾ ਸ਼ਹੀਦੀ ਦਾ ਜ਼ਿਕਰ ਮਿਲਦਾ ਹੈ ਉਸ ਤੋਂ ਬਾਅਦ ਜੋ ਦੁਨਾਂ ਸੰਘੰਡੂਰ ਸੀ ਜਿਹਨੇ ਮਾਤਾ ਜੀ ਦਾ ਸੰਗ ਕੀਤਾ ਉਸਨੇ ਸਹਿਬਜ਼ਾਦਾ ਅੰਦਾਜ਼ ਸੀ ਦੀ ਪ੍ਰਸੰਗ ਛੋਟੇ ਸਹਿਬਜ਼ਾਦਾ ਦਾ ਪਹਿਲੋਂ ਲਿਖਿਆ ਉਸ ਤੋਂ ਬਾਅਦ ਫਿਰ Hindu Sikh Musalman ਅਨੇਕਾਂ ਕਵੀਆਂ ਨੇ ਲਿਖਿਆ ਹੈਗਾ ਤੇ ਇਹ ਸੀ ਦੀ ਦਾ ਪ੍ਰਸੰਗ ਜਿਵੇਂ ਸੰਤੋਖ ਸਿੰਘ ਨੇ ਲਿਖਿਆ ਬਰਕਤ ਸਿੰਘ ਆਨੰਦ ਨੇ ਲਿਖਿਆ ਨੱਥਾ ਸਿੰਘ ਪੌਰ ਨੇ ਲਿਖਿਆ ਮੈਥਲੀਸ਼ਨ ਗੁਪਤ ਨੇ ਲਿਖਿਆ ਜੋਗੀ ਅੱਲਾ ਯਾਰ ਖਾਨ ਨੇ ਲਿਖਿਆ ਇੱਕ ਬਹੁਤ ਪੁਰਾਣੇ ਸਮੇਂ ਚ ਅਸੀਂ ਸੁਣਦੇ ਹੁੰਦੇ ਸੀ ਚਮਕੌਰ ਸਾਹਿਬ ਵਿੱਚ 1920 ਬਾਅਦ ਦੇ ਆਸ-ਪਾਸ ਮਿਰਜ਼ਾ ਅਬਦੁਲ ਗਨੀ ਹੁੰਦਾ ਸੀ ਉਸ ਮਿਰਜ਼ਾ ਅਬਦੁਲ ਗਨੀ ਨੇ ਜ਼ੋਰੇ ਤੇਗ ਨਾਂ ਦਾ ਇੱਕ ਸ਼ਹੀਦੀ ਪ੍ਰਸੰਗ ਲਿਖਿਆ ਜਿਹਦੇ ਵਿੱਚ ਸਾਬਜਾਨ ਦੀ ਸ਼ਹੀਦੀ ਦਾ ਜ਼ਿਕਰ ਹੈ ਔਰ ਚਮਕੌਰ ਸਾਹਿਬ ਦੇ ਵਿੱਚ ਇਹ ਮੁਸਲਮਾਨ ਕਵੀ ਜੋਗੀ ਅੱਲਾ ਯਾਰ ਖਾਨ ਤੇ ਮਿਰਜ਼ਾ ਅਬਦੁਲ ਗਨੀ ਤੇ ਹੋਰ ਲਖਾਰੀ ਜਿਹੜੇ ਸੀ ਸੰਕਤਾ ਨੂੰ ਪੜ ਕੇ ਸੁਣਾਇਆ ਕਰਦੇ ਸਨ ਤੇ ਉਸ ਤੋਂ ਬਾਅਦ ਹਿੰਦੂ ਕਵੀਆਂ ਨੇ ਵੀ ਲਿਖਿਆ ਜਿਵੇਂ ਗੋਬਿੰਦ ਦਾਸ ਬਿਲਗਾ ਨੇ ਲਿਖਿਆ ਹੈਗਾ ਤੇ ਸੈਭਜਾਦਾਂ ਦੀ ਜਿਹੜੀ ਸ਼ਹਾਦਤ ਆ ਇਹਦਾ ਪ੍ਰਭਾਵ ਸਿੱਖ ਮਨਾਂ ਵਿੱਚ ਇੰਨਾ ਡੂੰਘੇ ਰਾਇਆ ਕਿ ਇਹਨਾਂ ਬਾਰੇ ਸਭ ਤੋਂ ਵੱਧ ਸਾਹਿਤ ਜਿਹੜਾ ਆ ਉਹ ਰਚਿਆ ਗਿਆ ਸ਼ਹੀਦਿਆਂ ਦੇ ਪ੍ਰਸੰਗ ਵਿੱਚ ਚਮਕੌਰ ਦੀ ਜੰਗ ਨੂੰ ਜਦੋਂ ਅੱਲਾ ਯਾਰਖੰਡ ਜੋਗੀ ਗਾਂਝੇ ਸ਼ਹੀਦਾਂ ਕੈ ਸੰਬੋਧਿਤ ਹੁੰਦੇ ਹਨ ਤਾਂ ਸਮਝ ਆਉਂਦਾ ਹੈ ਕਿ ਚਮਕੌਰ ਦੀ ਧਰਤੀ ਸ਼ਹੀਦਾਂ ਦੀ ਸਾਥ ਹੈ ਉਹ ਦੀਆਂ ਸ਼ਹੀਦੀਆਂ ਨੂੰ ਜਿਨ੍ਹਾਂ ਕਲਮ ਬਦ ਕੀਤਾ ਉਸ ਅੱਲਾ ਯਾਰਖੰਡ ਜੋਗੀ ਦਾ ਜ਼ਿਕਰ ਵੀ ਸਦਾ ਰਹੇਗਾ ਜੋਗੀ ਅੱਲਾ ਯਾਰਖੰਡ ਦਾ ਵਰਤਾਂ ਤੇ ਇਸ ਕਰਕੇ ਵੀ ਵੱਡਾ ਚੰਗਾ ਤਕੜਾ ਲੱਗਦਾ ਕਿਉਂਕਿ ਉਹਦੇ ਪਿੱਛੇ ਉਹਨੂੰ ਉਦਾ ਖਰਚਾਨਾ ਵੀ ਤੁਸੀਂ ਕੋ ਭੁਗਤਣਾ ਪਿਆ ਜਾਂ ਉਹਦਾ ਖਮਿਆਜਾ ਵੀ ਭੁਗਤਣਾ ਪਿਆ ਕਿ ਉਹਦੇ ਆਪ ਦੇ ਕੋਣ ਬੇ ਨਹੀਂ ਉਹਦਾ ਬਾਈਕਾਟ ਕੀਤਾ ਉਹਨੂੰ ਇੱਕ ਤਰੀਕੇ ਨਾਲ ਛੇਕਿਆ ਉਹਦਾ ਰੋਟੀ ਬੇਟੀ ਦੀ ਸਮਝ ਤੇ ਕਿਹਾ ਵੀ ਕਿ ਹੋ ਸਕਦਾ ਤੈਨੂੰ ਪਗੰਬਰ ਹੁਣ ਗੱਲ ਨਾਲ ਲਾਉਣ ਤਾਂ ਜੋਗੀ ਜੀ ਨੇ ਇਹ ਗੱਲ ਕਹੀ ਬਹੁਤ ਸਪਸ਼ਟ ਕਿ ਹੋ ਸਕਦਾ ਮੈਂ ਤੁਹਾਡੀ ਗੱਲ ਮੰਨਦਾ ਕਿ ਪਗੰਬਰ ਸਾਹਿਬ ਮੈਨੂੰ ਗੱਲ ਨਾਲ ਲਾਉਣ ਪਰ ਦਸਵੇਂ ਪਾਤਸ਼ਾਹ ਕਲਗੀਧਰ ਜੀ ਮੈਨੂੰ ਜ਼ਰੂਰ ਗੱਲ ਨਾਲ ਲਾਉਣਗੇ ਸੋ ਉਹਨਾਂ ਦਾ ਜਿਹੜਾ ਬਿਰਤਾਂਤ ਹੈ ਚਮਕੌਰ ਬਾਰੇ ਉਹ ਬਹੁਤ ਕਮਾਲ ਹੈ ਤੁਸੀਂ ਦੇਖੋ ਕਿਦਾ ਕਮਾਲ ਦਾ ਸ਼ੇਰ ਬਸ ਇੱਕ ਹਿੰਦੂ ਮੀਤਿਰਤ ਹੈ ਯਾਤਰਾ ਕੇ ਲਿਏ ਕਟਾਈ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ ਚਮਕੌਰ ਦੀ ਜੰਗ ਵਿੱਚ ਪਾਲਤ ਪੁੱਤਰ ਸਾਹਿਬ ਜادہ ਜ਼ੋਰਾਵਰ ਸਿੰਘ ਦਾ ਵੀ ਜ਼ਿਕਰ ਹੋਊਗਾ ਇਸ ਜੰਗ ਵਿੱਚ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਜ਼ੋਰਾਵਰ ਸਿੰਘ ਬਸੀ ਪਠਾਣਾ ਦੇ ਸਨ ਉਹਨਾਂ ਨੂੰ ਚਮਕੌਰ ਤੋਂ ਕੋਟਾ ਨਿਹੰਗ ਖਾਨ ਤੇ ਉਥੋਂ ਬੈਲ ਗੱਡੀ ਤੇ ਮੰਡੀ ਗੁਬਿੰਦਗੜ ਦੇ ਨੇੜੇ ਐਂਡ ਡੜਹਿੜੀ ਵਿਖੇ ਮਾਈ ਪੂਪਾਂ ਦੇ ਪਹਚਾਇਆ ਗਿਆ ਜਿੱਥੋਂ ਰਾਜ਼ੀ ਹੋ ਕੇ ਪਾਸ਼ਾ ਦਸਵੀਂ ਨੂੰ ਦਮਦਮਾ ਸਾਹਿਬ ਮਿਲੇ ਸਨ ਇਥੋਂ ਜ਼ੋਰਾਵਰ ਸਿੰਘ ਵਾਪਸ ਬਸੀ ਆ ਗਏ ਅਤੇ ਫਿਰ ਖਿਜ਼ਰਾਬਾਦ ਰਹੇ ਖਿਜ਼ਰਾਬਾਦ ਤੋਂ ਜ਼ੋਰਾਵਰ ਸਿੰਘ ਗੁਰੂ ਸਾਹਿਬ ਦੀ ਦੱਖਣ ਫੇਰੀ ਦਾ ਸੁਣ ਆਗਰੇ ਮੁੜ ਆਣ ਤੇ ਆਗਰੇ ਤੋਂ ਬਾਅਦ ਚਿਤੌੜਗੜ੍ਹ ਰਾਜਸਥਾਨ ਗਏ ਜਿੱਥੇ ਉਹ ਕਿਲੇ ਨੂੰ ਵੇਖਣ ਵੇਲੇ ਮੁਗਲਾਂ ਨਾਲ ਖਹਿ ਗਏ ਬਾਲਕ ਪੁੱਤਰ ਸਾਹਿਬ ਜادہ ਜੋਰਾਵਰ ਸਿੰਘ ਆਪਣੇ ਜੁਝਾਰੂ ਸੁਭਾ ਨਾਲ ਇੱਥੇ ਸ਼ਹੀਦੀਆਂ ਪਾ ਗਏ ਆਮ ਸੰਕਟਾਂ ਇਸ ਗੱਲ ਤੋਂ ਦੁਬਿਧਾ ਵਿੱਚ ਪੈ ਜਾਂਦੀਆਂ ਹਨ ਕਿ ਸ਼ਹਿਬਜادہ ਜੋਰਾਵਰ ਸਿੰਘ ਤੋਂ ਇਲਾਵਾ ਵੀ ਕੋਈ ਜੋਰਾਵਰ ਸਿੰਘ ਹੀ ਹੋਏ ਹਨ ਗੁਰਮੁਖੀ ਸਰੋਤਾਂ ਵਿੱਚ ਦੋ ਗੁਰਸੋਭਾ ਅਤੇ ਗੁਰੂਕੀਆਂ ਸਾਖੀਆਂ ਵਿੱਚ ਵਰਣਨ ਮਿਲਦਾ ਹੈ ਦੂਸਰੇ ਫਾਰਸੀ ਸਰੋਤ ਹਨ ਜਿਵੇਂ ਤਾਰੀਖੇ ਮੁਅੱਜ਼ਮ ਸਾਹੀ ਉਸਦੇ ਵਿੱਚ ਵੀ ਜੋਰਾਵਰ ਸਿੰਘੀ ਦਾ ਵਰਣਨ ਮਿਲਦਾ ਹੈ ਜਿਸ ਵਿੱਚ ਉਹਨਾਂ ਨੂੰ ਪਿਸਰੇ ਗੁਰੂ ਗੋਬਿੰਦ ਸਿੰਘ ਲਿਖਿਆ ਗਿਆ ਸਾਰਾ ਦਿਨ ਚਮਕੌਰ ਦੀ ਰਣ ਭੂਮੀ ਵਿੱਚ ਖੰਡਾ ਖੜਕਦਾ ਰਿਹਾ ਅਤੇ ਲਹੂ ਦੇ ਫੁਹਾਰੇ ਛੁੱਟਦੇ ਰਹੇ ਗੁਰੂ ਜੀ ạtਾਰੀ ਵਿੱਚ ਬੈਠੇ ਜੰਗ ਦੀ ਕਮਾਂਡ ਕਰਦੇ ਰਹੇ ਤੇ ਵੈਰੀਆਂ ਨੂੰ ਤੀਰਾਂ ਨਾਲ ਵਿੰਦੇ ਰਹੇ ਚਮਕੌਰ ਦੀ ਜੰਗ 'ਚ ਮੁਹabbਤੀ ਵਰਤਾਰੇ ਦੀ ਮਿਸਾਲ ਸਮਝਣੀ ਹੋਵੇ ਤਾਂ ਨਰਿੰਦਰ ਸਿੰਘ ਸਾਥੀ ਇਸ ਮਿਸਾਲ ਦਾ ਜ਼ਿਕਰ ਕਰਦੇ ਨੇ ਕਿ ਖਾਲਸੇ ਦੀ ਸਿਰਜਣਾ ਤੋਂ ਬਾਅਦ ਪੰਥ ਦਾ ਪਹਿਲਾ ਗੁਰਮੱਤਾ ਚਮਕੌਰ ਦੀ ਜੰਗ 'ਚ ਪੇਸ਼ ਹੋਇਆ ਭਾਈ ਦਿਆ ਸਿੰਘ ਕਹਿੰਦੇ ਕਿ ਪਾਸ਼ਾ ਉਹ ਬੇਨਤੀ ਹੈ ਕਿ ਤੁਸੀਂ ਗੜੀ ਛੱਡ ਜਾਵੋ ਪਾਸ਼ਾ ਕਹਿੰਦੇ ਇਹ ਕਿਵੇਂ ਹੋ ਸਕਦਾ ਕਿ ਮੈਂ ਤੁਹਾਨੂੰ ਰਣ ਵਿੱਚ ਛੱਡ ਜਾਵਾਂ ਭਾਈ ਦਿਆ ਸਿੰਘ ਕਹਿੰਦੇ ਕਿ ਪਾਸ਼ਾਓ ਆਪ ਦਾ ਫਰਮਾਨ ਹੈ ਕਿ ਪੰਜ ਸਿੰਘ ਕੋਈ ਗੁਰਮਤਤਾ ਸੋਧਣਗੇ ਤਾਂ ਉਹ ਗੁਰੂ ਨੂੰ ਵੀ ਮੰਨਣਾ ਪਵੇਗਾ ਸੋ ਖਾਲਸਾ ਆਪ ਨੂੰ ਹੁਕਮ ਕਰਦਾ ਹੈ ਕਿ ਤੁਸੀਂ ਇਸ ਵੇਲੇ ਘੜੀ ਵਿੱਚੋਂ ਨਿਕਲ ਕੇ ਸੁਰੱਖਿਅਤ ਥਾਂ ਵੱਲ ਜਾਓ ਖਾਲਸੇ ਦੀ ਸਾਜਣਾ ਵੇਲੇ ਦਸ਼ਮੇਸ਼ ਪਿਤਾ ਨੇ ਆਪੇ ਗੁਰਚੇਲਾ ਦਾ ਕੌਤਕ ਰਜਿਆ ਸੀ। ਆਸ਼ਾ ਨੇ ਚਮਕੌਰ ਦੀ ਗੜੀ 'ਚ ਕੌਤਕ ਫਿਰ ਦੁਹਰਾਇਆ। ਭਾਈ ਸੰਗਤ ਸਿੰਘ ਭਾਈ ਸੰਗਤ ਸਿੰਘ ਨੂੰ ਥਾਪੜਾ ਦੇ ਗਲ ਨਾਲ ਲਾ ਫਰਮਾਇਆ ਕਿ ਸਿੰਘਾ ਗੜੀ ਵਿੱਚ ਮੇਰੇ ਤੋਂ ਬਾਅਦ ਤੂੰ ਜਥੇਦਾਰ ਹੋਵੇਂਗਾ। ਤੂੰ ਉੱਥੇ ਮੇਰੇ ਆਸਣ ਤੇ ਬੈਠ ਕੇ ਕਮਾਂਡ ਸਾਂਭੇਗਾ ਭਾਈ ਸੰਗਤ ਸਿੰਘ ਨੂਰਪੁਰ ਵੇਦੀ ਨੇੜੇ ਪਿੰਡ ਕਟਾ ਸੁਭੌਰ ਦੇ ਵਾਸੀ ਸਨ ਗੁਰੂ ਜੀ ਉਹਨਾਂ ਦੇ ਪਿੰਡ ਗਏ ਤਾਂ ਭਾਈ ਸੰਗਤ ਸਿੰਘ ਉਹਨਾਂ ਦੇ ਨਾਲ ਹੀ ਆ ਗਏ ਬਾਬਾ ਸੰਗਤ ਸਿੰਘ ਜੀ ਉੱਥੇ ਨੇ ਹੁਣ ਅਸੀਂ ਸਿੱਖ ਕੀ ਟਰੈਵਲ ਕਰਦਾ ਇਹ ਬਿਰਤੀ ਹੋਈ ਹੈ ਸਿੱਖ ਦੀ ਹੋਣੀ ਵੀ ਚਾਹੀਦੀ ਹੈ ਸਿੱਖ ਗੁਰੂ ਦੇ ਨਾਲ ਹੀ ਤੁਰਦਾ ਉਹ ਸਿੱਖ ਉਥੋਂ ਅੱਗੇ ਚਲਾ ਜਾਂਦਾ ਨਾਲ-ਨਾਲ ਉਥੇ ਬਾਬਾ ਸੰਗਤ ਸਿੰਘ ਜੀ ਹੈਗੇ ਨੇ ਹਜੇ ਜਿਹਦੇ ਵਿੱਚ ਕਲਾ ਇੰਨੀ ਵਰਤਾਈ ਮਹਾਰਾਜ ਨੇ ਆਪ ਦਾ ਅੰਸ਼ ਕੋਈ ਬਾਬਾ ਸੰਗਤ ਸਿੰਘ ਚ ਪਾਇਆ ਤੇ ਉਹ ਬਾਬਾ ਸੰਗਤ ਸਿੰਘ ਉਥੇ ਭਲੇਖਾ ਦੇ ਰਹੇ ਨੇ ਮੁਗਲਾਂ ਨੂੰ ਸੱਚੇ ਪਾਤਸ਼ਾਹ ਦਾ ਦਸਵੇਂ ਪਾਤਸ਼ਾਹ ਦਾ ਭਲੇਖਾ ਬਾਬਾ ਸੰਗਤ ਸਿੰਘ ਜੋ ਪੈ ਰਿਆ ਜੇ ਹੁਣ ਕਿਸੇ ਸਿੱਖ ਚੋਂ ਭਲੇਖਾ ਪੈ ਰਿਆ ਦਸਵੇਂ ਪਾਤਸ਼ਾਹ ਦਾ ਉਹਦਾ ਵਰਤਾਰਾ ਦਸਵੇਂ ਪਾਤਸ਼ਾਹ ਤੋਂ ਘੱਟ ਨਹੀਂ ਹੋਊਗਾ ਸੋ ਬਾਬਾ ਸੰਗਤ ਸਿੰਘ ਤੇ ਅੱਠ ਸਿੰਘ ਕਹਿੰਦੇ ਆ ਜਿਹੜੇ ਉਹਨਾਂ ਦੇ ਨਾਲ ਸੀ ਉਹਨਾਂ ਨੇ ਜਿਹੜਾ ਉਸ ਤੋਂ ਬਾਅਦ ਉਥੇ ਵਰਤਾਰਾ ਵਾਪਰਿਆ ਜਿਹੜੀ ਉਸ ਤੋਂ ਬਾਅਦ ਜੰਗ ਹੋਈ ਹੈ ਹਾਲਾਂਕਿ ਉਹਦੇ ਬਾਰੇ ਹੋਰ ਇਤਿਹਾਸਕ ਤੌਰ ਤੇ ਹਨਾ ਕੁਝ ਲਿਖਿਆ ਜਾਵੇ ਪੜ੍ਹਿਆ ਜਾਵੇ ਸੁਣਿਆ ਜਾਵੇ ਲੱਭਿਆ ਜਾਵੇ ਉਹ ਬਹੁਤ ਤਕੜੀਆਂ ਚੀਜ਼ਾਂ ਨੇ ਪਰ ਉਹ ਵਰਤਾਰਾ ਮੈਨੂੰ ਹਮੇਸ਼ਾ ਮਤਲਬ ਤੁਸੀਂ ਕਹੋ ਵੀ ਇੱਕ ਮੇਰੇ ਅੰਦਰ ਇੱਕ ਜਗਿਆਸੂ ਭਾਵਨਾ ਜਗਾਉਂਦਾ ਰਹਿੰਦਾ ਸਦਾ ਕਿ ਬਾਬਾ ਸੰਗਤ ਸਿੰਘ ਜੀ ਤੇ ਨਾਲ ਜਿਹੜੇ ਅੱਠ ਸਿੰਘ ਬਚੇ ਨੇ ਉਹਨਾਂ ਨੌ ਸਿੰਘਾਂ ਨੇ ਜਿਹੜੇ ਵਰਤਾਰੇ ਉੱਥੇ ਵਰਤਾਏ ਉਸ ਤੋਂ ਬਾਅਦ ਤੇ ਜਿਵੇਂ ਉਹਨਾਂ ਨੇ ਟੱਕਰ ਲਈ ਉਹ ਕਹਿੰਦੇ ਵੀ ਕਮਾਲ ਸੀ ਉਹ ਇਹ ਦੰਦ ਕਥਾਵਾਂ ਚੋਂ ਹੀ ਨੇ ਸਾਖੀਆਂ ਵੀ ਇੱਕ ਇੱਕ ਕਰਕੇ ਨਿਕਲ ਰਹੇ ਨੇ ਸਿੰਘ ਅੰਦਰੋਂ ਪਹਿਲਾਂ 5-5 ਦੇ ਜਥੇ ਨਿਕਲ ਰਹੇ ਸੀ ਜਦੋਂ ਬਾਬਾ ਸੰਗਤ ਸਿੰਘ ਅੰਦਰ ਨੇ ਉਸ ਤੋਂ ਬਾਅਦ ਇੱਕ ਇੱਕ ਸਿੱਖ ਬਾਹਰ ਨਿਕਲ ਰਿਹਾ ਤੇ ਜਿਹੜੀ ਉਹ ਕਰਾਮਾਤ ਉੱਥੇ ਕਰ ਰਿਹਾ ਤੇ ਉਹ ਮੁਗਲਾਂ ਨੂੰ ਹਜੇ ਆਈਆਂ ਵੀ 10ਵੇਂ ਪਾਛਾਂ ਅੰਦਰ ਬੈਠੇ ਨੇ ਉਹ ਵਰਤਾਰਾ ਕਿਉਂਕਿ ਭਲੇਖਾ ਵੀ ਭਾਵੇਂ ਅਗਲੇ ਦਾ ਉਹ ਭਲੇਖਾ ਵੀ ਉਹ ਐ ਤਾਂ ਨਹੀਂ ਨਾ ਵੀ ਉਹਨਾਂ ਨੂੰ ਭਲੇਖਾ ਹੈ ਤੇ ਉਹ ਐ ਤਾਂ ਨਹੀਂ ਨਾ ਰਹਿਣ ਦੇਣਾ ਵੀ ਭਾਈ ਨਹੀਂ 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 ਤੁਹਾਨੂੰ ਤਾਂ ਭਲੇਖਾ ਸੀ ਇਹ ਕੋਈ ਭਲੇਖਾ ਨਹੀਂ ਉਹਨਾਂ ਨੇ ਇਹੀ ਵਤੀਰਾ ਬਾਬਾ ਸੰਗਤ ਸਿੰਘ ਨੇ ਕੀਤਾ ਵੀ ਉਹਨਾਂ ਨੂੰ ਇਹੀ ਲੱਗਿਆ ਵੀ ਦਸਵੇਂ ਪਾਤਸ਼ਾਹ ਅੰਦਰ ਬੈਠੇ ਨੇ ਤੇ ਉਹ ਜਿਹੜੇ ਅੱਠ ਸਿੱਖ ਇੱਕ ਇੱਕ ਕਰਕੇ ਬਾਹਰ ਆਏ ਉਹਨਾਂ ਨੇ ਜਿਹੜੀ ਉੱਥੇ ਤੇਗ ਵਾਈ ਉਹਦੀ ਮਿਸਾਲ ਆਪ ਦੇ ਆਪ ਚ ਫੇਰ ਜਦੋਂ ਬਾਬਾ ਸੰਗਤ ਸਿੰਘ ਬਾਹਰ ਆਉਂਦੇ ਆ ਉਹ ਜਿਹੜੀ ਤੇਗ ਵਾਉਂਦੇ ਆ ਉਹ ਤਾਂ ਵੱਖਰੀ ਗੱਲ ਹੈ ਨਾ ਉਹਨੂੰ ਬਾਅਦ ਚ ਪਤਾ ਲੱਗਦਾ ਵੀ ਇਹ ਕੌਣ ਸੀ ਉਨਾ ਚਿਰ ਜਿੰਨਾ ਚਿਰ ਬਾਬਾ ਸੰਗਤ ਸਿੰਘ ਉੱਥੇ ਜੂਝਦੇ ਰਹੇ ਮੁਗਲਾਂ ਨੂੰ ਵਜ਼ੀਰ ਖਾਨ ਨੂੰ ਸਾਰੇ ਕੋਈ ਜਿੰਨੇ ਉੱਥੇ ਵੱਡੇ ਉਹਨਾਂ ਦੇ ਸੈਨਾਪਤੀ ਸੀ ਸਾਰਿਆਂ ਨੂੰ ਇਹ ਲੱਗਦਾ ਰਿਹਾ ਦਸਵੇਂ ਪਾਤਸ਼ਾਹ ਆਪ ਮੈਦਾਨ 'ਚ ਆ ਗਏ ਤੇ ਉੱਥੇ ਉਹ ਡਰ ਡਰ ਕੇ ਭੱਜ ਰਹੇ ਨੇ ਮਹਾਰਾਜ ਆਪ ਮੈਦਾਨ 'ਚ ਆ ਗਏ ਜਿਨ੍ਹਾਂ ਦੇ ਸਿੱਖ ਇਸ ਤਰੀਕੇ ਦਾ ਵਤੀਰਾ ਕਰ ਰਹੇ ਸੀ ਜੰਗ 'ਚ ਇਸ ਤਰੀਕੇ ਜੰਗ ਲੜ ਰਹੇ ਸੀ ਜਦੋਂ ਮਹਾਰਾਜ ਆਪ ਆ ਗਏ ਨੇ ਜੰਗ 'ਚ ਤਾਂ ਉਹ ਕੀ ਵਤੀਰਾ ਹੋ ਉਹ ਬਾਬਾ ਸੰਗਤ ਸਿੰਘ ਨੇ ਕਰਕੇ ਦਿਖਾਇਆ ਪੀਰ ਹਿੰਦ ਦਾ ਨਿਕਲ ਕੇ ਜਾ ਰਿਹਾ ਏ ਹਾੜੀ ਮਾਰ ਲਲਕਾਰ ਲਲਕਾਰ ਤੁਰਿਆ ਅੱਗੇ ਪਿਤਾ ਕੁਰਬਾਨੀ ਲਈ ਤੋਰਿਆ ਸੀ ਅੱਜ ਹੁਣ ਪੁੱਤਰਾਂ ਦੀ ਜੋੜੀ ਨੂੰ ਵਾਰ ਤੁਰਿਆ ਅੱਜ ਹੁਣ ਪੁੱਤਰਾਂ ਦੀ ਜੋੜੀ ਨੂੰ ਵਾਰ ਤੁਰਿਆ